ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਕੱਲ 10 ਮਾਰਚ ਫਲਗੁਣੀ ਮੱਸਿਆ ਹੈ ਤੇ ਉਹ ਕਿਹੜੀਆਂ 6 ਭਾਗਸ਼ਾਲੀ ਰਾਸ਼ੀਆਂ ਹਨ ਜਿਨ੍ਹਾਂ ਦੀ ਇਸ ਮੱਸਿਆ ਦੇ ਉੱਪਰ ਕਿਸਮਤ ਹੀ ਬਦਲ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ, ਤਾਂ ਕਿ ਮਾਤਾ ਲਕਸ਼ਮੀ ਦੀ ਕਿਰਪਾ ਸਾਰਿਆਂ ਦੇ ਉੱਪਰ ਹੋ ਜਾਵੇ। ਦੋਸਤੋ, 10 ਮਾਰਚ ਫਲਗੁਣੀ ਮੱਸਿਆ ਵਾਲੇ ਦਿਨ ਤੁਹਾਡੇ ਜੀਵਨ ਦੇ ਸਾਰੇ ਹੀ ਕਸ਼ਟਾਂ ਤੋਂ ਤੁਹਾਨੂੰ ਮੁਕਤੀ ਮਿਲ ਜਾਵੇਗੀ। ਫਲਗੁਣੀ ਮੱਸਿਆ ਪੂਰੀ ਤਰ੍ਹਾਂ ਦੇ ਨਾਲ ਭਗਵਾਨ ਵਿਸ਼ਨੂੰ ਤੇ ਵਿਅਕਤੀ ਦੇ ਪਿੱਤਰਾਂ ਨੂੰ ਸਮਰਪਿਤ ਹੋਣ ਦੀ ਹੁੰਦੀ ਹੈ। ਵੇਦ ਪੁਰਾਣਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਫਲਗੁਣ ਮੱਸਿਆ ਵਾਲੇ ਦਿਨ ਜੇ ਕੋਈ ਵਿਅਕਤੀ ਬ੍ਰਹਮ ਮਹੂਰਤ ਦੇ ਵਿੱਚ ਉੱਠ ਕੇ ਸੌਂ ਕੇ ਉੱਠਦਾ ਹੈ ਤਾਂ ਕਿਸੇ ਪਵਿੱਤਰ ਨਦੀ ਦੇ ਵਿੱਚ ਇਸ਼ਨਾਨ ਕਰਦਾ ਹੈ ਤੇ ਪੂਰਾ ਦਿਨ ਇਸ ਦਿਨ ਦਾ ਵਰਤ ਵੀ ਰੱਖਦਾ ਹੈ ਜਾਂ ਦਾਨ ਪੁੰਨ ਕਰਦਾ ਹੈ, ਤਾਂ ਉਸ ਨੂੰ ਭਗਵਾਨ ਵਿਸ਼ਨੂੰ ਜੀ ਦਾ ਆਸ਼ੀਰਵਾਦ ਮਿਲ ਜਾਂਦਾ ਹੈ। ਉਸ ਵਿਅਕਤੀ ਦੀ ਕਿਸਮਤ ਹੀ ਪ੍ਰਬਲ ਹੋ ਜਾਂਦੀ ਹੈ। ਉਸ ਦਾ ਸਾਥ 9 ਗ੍ਰਹਿ ਦੇਣ ਲੱਗ ਪੈਂਦੇ ਹਨ। ਉਸ ਦੇ ਸਾਰੇ ਹੀ ਦੁੱਖ ਜੀਵਨ ਵਿੱਚੋਂ ਨਸ਼ਟ ਹੀ ਹੋ ਜਾਂਦੇ ਹਨ। ਸ਼ਾਸਤਰਾਂ ਦੇ ਵਿੱਚ ਦੱਸਿਆ ਗਿਆ ਹੈ ਕਿ ਫਲਗੁਣ ਮੱਸਿਆ ਦੇ ਦਿਨ ਪਿੱਤਰਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਦਾ ਬਹੁਤ ਹੀ ਪਵਿੱਤਰ ਦਿਨ ਹੁੰਦਾ ਹੈ। ਦੋਸਤੋ, ਇਹ ਮੱਸਿਆ ਦਾ ਦਿਨ ਪੂਰੇ 175 ਸਾਲਾਂ ਦੇ ਬਾਅਦ ਆਇਆ ਹੈ। ਇਸ ਦਿਨ ਕੁੱਲ 32 ਤਰੀਕੇ ਦੇ ਸ਼ੁਭ ਸੰਜੋਗ ਬਣ ਰਹੇ ਹਨ ਜੀ। ਨਵੀਂ ਯੁਕਤੀ ਦੇ ਅਨੁਸਾਰ ਅਸਲ ਵਿੱਚ ਮਹਾਨ ਲక్ష్ਮੀ ਯੋਗ, ਇੰਦਰਾ ਯੋਗ, ਸਤਲੁਜ ਯੋਗ, ਨਕਸ਼ਤਰ ਯੋਗ, ਗ੍ਰਸਤ ਯੋਗ, ਬਲ ਯੋਗ ਇਹ ਸਾਰੇ ਹੀ ਬਣ ਰਹੇ ਹਨ। ਜੇਕਰ ਇਸ ਦਿਨ ਤੁਸੀਂ ਬ੍ਰਹਮ ਮਹੂਰਤ ਦੇ ਵਿੱਚ ਸੌਂ ਕੇ ਉੱਠਦੇ ਹੋ ਤੇ ਨਦੀ 'ਚ ਇਸ਼ਨਾਨ ਕਰ ਸਕਦੇ ਹੋ, ਵਰਤ ਪਰ ਨਹੀਂ ਰੱਖ ਸਕਦੇ। ਪਰ ਜੇਕਰ ਤੁਸੀਂ ਇਸ ਦਿਨ ਸਹੀ ਮਹੂਰਤ ਵਿਧੀ ਵਿਧਾਨ ਦੇ ਨਾਲ ਕੋਈ ਉਪਾਅ ਕਰ ਲੈਂਦੇ ਹੋ ਜਿਸ ਦੇ ਬਾਰੇ ਤੰਤਰ ਸ਼ਾਸਤਰ ਵਿੱਚ ਲਿਖਿਆ ਹੋਵੇ, ਇਹ ਉਪਾਅ ਕਰਨ ਨਾਲ ਤੁਹਾਨੂੰ ਭਗਵਾਨ ਵਿਸ਼ਨੂੰ ਤੇ ਮਾਤਾ ਲਕਸ਼ਮੀ ਜੀ ਦਾ ਵੀ ਆਸ਼ੀਰਵਾਦ ਮਿਲ ਜਾਵੇਗਾ। ਤੇ ਉਹ ਕਿਹੜੀਆਂ ਭਾਗਸ਼ਾਲੀ ਰਾਸ਼ੀਆਂ ਹੋਣਗੀਆਂ ਜਿਨ੍ਹਾਂ ਦੀ ਇਸ ਸਮੇਂ ਕਿਸਮਤ ਹੀ ਬਦਲ ਜਾਵੇਗੀ, ਧਨ ਦੌਲਤ ਦੇ ਜਿਨ੍ਹਾਂ ਨੂੰ ਕਮੀ ਕਦੇ ਵੀ ਨਹੀਂ ਹੋਵੇਗੀ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਉਹਨਾਂ ਨੂੰ ਕਰੋੜਪਤੀ ਬਣਨ ਤੋਂ ਕਦੇ ਵੀ ਕੋਈ ਨਹੀਂ ਰੋਕ ਸਕੇਗਾ। ਆਓ ਗੱਲ ਕਰਦੇ ਹਾਂ ਜੀ ਖੁਸ਼ਕਿਸਮਤ ਰਾਸ਼ੀਆਂ ਦੇ ਬਾਰੇ ਵਿੱਚ। ਸਭ ਤੋਂ ਪਹਿਲੀ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲੇ ਲੋਕਾਂ ਨੂੰ ਦੱਸ ਦਈਏ ਕਿ ਇਸ ਵਾਰ ਫਲਗੁਣੀ ਮੱਸਿਆ ਤੇ ਤੁਹਾਡੇ ਤੇ ਪ੍ਰਭੂ ਦੀ ਕਿਰਪਾ ਹੋ ਗਈ ਹੈ। ਸ਼ਿਵ ਭੋਲੇਨਾਥ ਸਭ ਤੋਂ ਵੱਧ ਤੁਹਾਡੇ ਤੇ ਪ੍ਰਸੰਨ ਹੋ ਚੁੱਕੇ ਹਨ, ਜਿਸ ਕਾਰਨ ਤੁਹਾਨੂੰ ਇਸ ਸਮੇਂ ਦੌਰਾਨ ਧਨ ਪ੍ਰਾਪਤੀ ਦੇ ਵੱਧ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਇਸ ਦੇ ਨਾਲ ਹੀ ਇਸ ਰਾਸ਼ੀ ਵਾਲੇ ਲੋਕਾਂ ਨੂੰ ਆਪਣੇ ਕਾਰੋਬਾਰ ਵਿੱਚ ਦਿਨ ਰਾਤ ਚੌਗੁਣੀ ਤਰੱਕੀ ਮਿਲੇਗੀ। ਇਸ ਦੇ ਨਾਲ ਹੀ ਕੰਮ ਕਰਨ ਵਾਲਿਆਂ ਨੂੰ ਵੀ ਲਾਭ ਮਿਲ ਜਾਵੇਗਾ। ਇਸ ਦੇ ਨਾਲ ਨਾਲ ਤਨਖਾਹ ਵਿੱਚ ਵਾਧਾ ਹੋਣ ਦੇ ਯੋਗ ਬਣ ਰਹੇ ਹਨ। ਜੋ ਲੋਕ ਵਿਦੇਸ਼ ਦੇ ਵਿੱਚ ਨੌਕਰੀ ਕਰਨਾ ਚਾਹੁੰਦੇ ਹਨ, ਉਹਨਾਂ ਨੂੰ ਵਿਦੇਸ਼ ਦੇ ਵਿੱਚ ਨੌਕਰੀ ਵੀ ਜ਼ਰੂਰ ਮਿਲ ਜਾਵੇਗੀ। ਧਨ ਦੀ ਪ੍ਰਾਪਤੀ ਦੀ ਸੰਭਾਵਨਾ ਵੀ ਲਗਭਗ ਬਹੁਤ ਵਧੀਆ ਬਣ ਰਹੀ ਹੈ।
ਜੋ ਲੋਕ ਵਪਾਰੀ ਹਨ, ਕਾਰੋਬਾਰ ਕਰ ਰਹੇ ਹਨ, ਉਹਨਾਂ ਨੂੰ ਵਪਾਰ ਦੇ ਵਿੱਚ ਵੱਧ ਮੁਨਾਫਾ ਵੇਖਣ ਨੂੰ ਮਿਲੇਗਾ। ਉਹ ਸੰਸਾਰ ਵਿੱਚ ਸਾਰੇ ਹੀ ਆਪਣੀਆਂ ਉਪਲਬਧੀਆਂ ਨੂੰ ਹਾਸਿਲ ਕਰ ਲੈਣਗੇ। ਸਭ ਤੋਂ ਉੱਤਮ ਉਹਨਾਂ ਦੇ ਲਈ ਯੋਗ ਬਣਦੇ ਦਿਖਾਈ ਦੇ ਰਹੇ ਹਨ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਪਰਿਵਾਰ ਦੇ ਵਿੱਚ ਤੁਹਾਡੇ ਖੁਸ਼ੀਆਂ ਦਾ ਮਾਹੌਲ ਬਣਿਆ ਰਹੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਸੀਂ ਇਸ ਸਮੇਂ ਦਾ ਭਰਪੂਰ ਲਾਭ ਉਠਾਉਣਾ ਹੈ ਅਤੇ ਨਾਲ ਹੀ ਤੁਸੀਂ ਆਪਣੀ ਜ਼ਿੰਦਗੀ ਨੂੰ ਖੁਸ਼ੀ ਦੇ ਨਾਲ ਬਤੀਤ ਕਰਨਾ ਹੈ। ਮਿਥੁਨ ਰਾਸ਼ੀ ਵਾਲੇ ਲੋਕਾਂ ਨੂੰ ਇਸ ਸਮੇਂ ਦਾ ਭਰਪੂਰ ਲਾਭ ਉਠਾਉਣਾ ਚਾਹੀਦਾ ਹੈ। ਜ਼ਿੰਦਗੀ ਖੁਸ਼ੀ ਨਾਲ ਬਤੀਤ ਕਰਨੀ ਚਾਹੀਦੀ ਹੈ। ਇਹਨਾਂ ਦੀ ਜ਼ਿੰਦਗੀ ਦੇ ਹੁਣ ਸਾਰੇ ਹੀ ਦੁੱਖ ਕਸ਼ਟ ਦੂਰ ਹੋ ਜਾਣਗੇ। ਇਹ ਜੇਕਰ ਆਪਣੇ ਲਈ ਕੋਈ ਨਵਾਂ ਮਕਾਨ ਜਾਂ ਕੋਈ ਨਵਾਂ ਵਾਹਨ ਖਰੀਦਣਾ ਚਾਹੁੰਦੇ ਹਨ, ਇਹ ਸਮਾਂ ਇਹਨਾਂ ਦੇ ਲਈ ਬਹੁਤ ਸ਼ੁਭ ਹੈ। ਤੁਹਾਡਾ ਪਰਿਵਾਰ ਦਾ ਸਾਥ ਤੁਹਾਡੇ ਤੇ ਹਮੇਸ਼ਾ ਲਈ ਬਣਿਆ ਰਹੇਗਾ। ਤੁਹਾਨੂੰ ਆਪਣੇ ਬੱਚਿਆਂ ਵੱਲੋਂ ਕੋਈ ਵੱਡੀ ਖੁਸ਼ਖਬਰੀ ਮਿਲ ਸਕਦੀ ਹੈ। ਤੁਹਾਡਾ ਵਿਵਾਹਿਕ ਜੀਵਨ ਵੀ ਸੁਖਮਈ ਹੋ ਜਾਵੇਗਾ। ਦੋਸਤੋ, ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲੇ ਲੋਕਾਂ ਨੂੰ ਦੱਸ ਦਈਏ ਕਿ ਇਸ ਵਾਰ ਫਲਗੁਣੀ ਮੱਸਿਆ ਤੇ ਤੁਹਾਡੇ ਲਈ ਬਹੁਤ ਹੀ ਸ਼ੁਭ ਸੰਜੋਗ ਬਣ ਰਹੇ ਹਨ। ਭਗਵਾਨ ਮਹਾਦੇਵ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਲਈ ਇਹ ਸਮਾਂ ਬਹੁਤ ਵਧੀਆ ਹੈ। ਇੱਜ਼ਤ ਮਾਨ ਸਨਮਾਨ ਵਿੱਚ ਤੁਹਾਡੇ ਵਾਧਾ ਹੋ ਜਾਵੇਗਾ। ਤੁਹਾਨੂੰ ਕੋਈ ਚੰਗੀ ਖਬਰ ਵੀ ਮਿਲ ਜਾਵੇਗੀ। ਤੁਹਾਡੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਬਣ ਜਾਵੇਗਾ। ਕਾਰੋਬਾਰ ਵਿੱਚ ਵਾਧਾ ਹੋ ਜਾਵੇਗਾ। ਮਹਾਦੇਵ ਦੀ ਕਿਰਪਾ ਦੇ ਨਾਲ ਅਚਾਨਕ ਤੁਹਾਨੂੰ ਧਨ ਲਾਭ ਦੀ ਸੰਭਾਵਨਾ ਹੈ। ਤੁਹਾਡੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਰਹੇਗਾ। ਤੁਸੀਂ ਕਿਸੇ ਦਿਆਲੂ ਵਿਅਕਤੀ ਦੇ ਕੋਲ ਜਾ ਸਕਦੇ ਹੋ ਅਤੇ ਫਿਰ ਤੁਸੀਂ ਇੱਕ ਘਰ ਵੀ ਖਰੀਦ ਸਕਦੇ ਹੋ। ਇਸੇ ਲਈ ਤੁਲਾ ਰਾਸ਼ੀ ਦੇ ਲੋਕਾਂ ਦੁਆਰਾ ਬਹੁਤ ਹੀ ਸ਼ੁਭ ਚੀਜ਼ਾਂ ਵੀ ਬਣਾਈਆਂ ਜਾ ਰਹੀਆਂ ਹਨ। ਇਸ ਵਾਰ ਮਹਾਦੇਵ ਦੀ ਕਿਰਪਾ ਦੇ ਨਾਲ ਤੁਹਾਡੇ ਲਈ ਖਾਸ ਤੌਰ ਤੇ ਫਲਗੁਣੀ ਮੱਸਿਆ ਦਾ ਸਮਾਂ ਬਹੁਤ ਹੀ ਵਧੀਆ ਹੈ। ਸਮੇਂ ਦਾ ਭਰਪੂਰ ਲਾਭ ਉਠਾਓ। ਅਗਲੀ ਰਾਸ਼ੀ ਜਿਹੜੀ ਹੈ ਜੀ ਜਿਸ ਦੇ ਉੱਪਰ ਭਗਵਾਨ ਮਹਾਦੇਵ ਜੀ ਦੀ ਕਿਰਪਾ ਹੋ ਰਹੀ ਹੈ, ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਵਾਰ ਫਲਗੁਣੀ ਮੱਸਿਆ ਤੇ ਤੁਹਾਡੇ ਲਈ ਬਹੁਤ ਜ਼ਿਆਦਾ ਸ਼ੁਭ ਸੰਜੋਗ ਬਣਦੇ ਦਿਖਾਈ ਦੇ ਰਹੇ ਹਨ। ਤੁਹਾਡੇ ਦੁਆਰਾ ਕੀਤੀ ਗਈ ਮਿਹਨਤ ਦਾ ਤੁਹਾਨੂੰ ਹੁਣ ਫਾਇਦਾ ਹੋਣ ਵਾਲਾ ਹੈ। ਤੁਹਾਡੀ ਆਰਥਿਕ ਸਥਿਤੀ ਪਹਿਲਾਂ ਨਾਲੋਂ ਮਜ਼ਬੂਤ ਹੋ ਜਾਵੇਗੀ। ਤੁਹਾਡੇ ਸਾਰੇ ਹੀ ਅਧੂਰੇ ਕੰਮ ਹੁਣ ਪੂਰੇ ਹੋ ਜਾਣਗੇ। ਦੋਸਤਾਂ ਨਾਲ ਚੰਗੀ ਤਰ੍ਹਾਂ ਤੁਸੀਂ ਮਿਲੋਗੇ। ਤੁਹਾਨੂੰ ਤੁਹਾਡੇ ਪਰਿਵਾਰ ਦਾ ਵੀ ਪੂਰਾ ਹੀ ਸਹਿਯੋਗ ਮਿਲੇਗਾ। ਜੀਵਨ ਸਾਥੀ ਤੁਹਾਡੀ ਮਿੱਠੀ ਬਾਣੀ ਦੇ ਕਾਰਨ ਤੁਹਾਡੇ ਸਾਰੇ ਹੀ ਕੰਮ ਬਹੁਤ ਖੁਸ਼ ਹੋ ਕੇ ਕਰਨਗੇ।
ਭਗਵਾਨ ਸ਼ਿਵ ਦੀ ਕਿਰਪਾ ਦੇ ਨਾਲ ਤੁਸੀਂ ਆਪਣੇ ਆਪ ਤੇ ਕੇਂਦਰਿਤ ਰਹੋਗੇ। ਧਨ ਨਾਲ ਜੁੜੀਆਂ ਸਾਰੀਆਂ ਹੀ ਸਮੱਸਿਆਵਾਂ ਦੂਰ ਹੋ ਜਾਣਗੀਆਂ, ਕਿਉਂਕਿ ਕੁੰਭ ਰਾਸ਼ੀ ਦੇ ਲੋਕਾਂ ਉੱਪਰ ਮਹਾਦੇਵ ਦੀ ਕਿਰਪਾ ਹੋ ਚੁੱਕੀ ਹੈ। ਫਲਗੁਣੀ ਮੱਸਿਆ ਦਾ ਸਮਾਂ ਤੁਹਾਡੇ ਲਈ ਚੰਗਾ ਹੈ। ਧਨ ਕਮਾਉਣ ਦੇ ਵੀ ਬਹੁਤ ਵਧੀਆ ਯੋਗ ਬਣਦੇ ਦਿਖਾਈ ਦੇ ਰਹੇ ਹਨ, ਜਿਸ ਨਾਲ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ ਆਉਣਗੀਆਂ। ਜੇਕਰ ਤੁਸੀਂ ਨੌਕਰੀ ਕਰਦੇ ਹੋ ਤਾਂ ਨੌਕਰੀ ਵਿੱਚ ਵੀ ਪ੍ਰਮੋਸ਼ਨ ਮਿਲ ਸਕਦੀ ਹੈ। ਤੁਹਾਡੀ ਤਨਖਾਹ ਵਿੱਚ ਵਾਧਾ ਹੋ ਸਕਦਾ ਹੈ। ਜੇਕਰ ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਉਹ ਕੰਮ ਵੀ ਤੁਹਾਡਾ ਦਿਨ ਰਾਤ ਚੌਗਣੀ ਤਰੱਕੀ ਕਰੇਗਾ। ਤੁਹਾਨੂੰ ਤੁਹਾਡੇ ਬੱਚਿਆਂ ਵੱਲੋਂ ਕੋਈ ਗੁੱਡ ਨਿਊਜ਼ ਮਿਲ ਸਕਦੀ ਹੈ। ਇਸ ਲਈ ਇਸ ਸਮੇਂ ਦਾ ਭਰਪੂਰ ਲਾਭ ਉਠਾਓ, ਇਸ ਨੂੰ ਆਪਣੇ ਹੱਥ ਵਿੱਚੋਂ ਨਾ ਜਾਣ ਦੇਣਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਹਾਦੇਵ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ। ਇਸ ਵਾਰ ਫਲਗੁਣੀ ਮੱਸਿਆ ਤੁਹਾਡੇ ਲਈ ਬਹੁਤ ਹੀ ਸ਼ੁਭ ਸੰਜੋਗ ਲੈ ਕੇ ਆ ਰਹੀ ਹੈ, ਜਿਸ ਨਾਲ ਤੁਹਾਡੀਆਂ ਸਾਰੀਆਂ ਹੀ ਸਮੱਸਿਆਵਾਂ ਦੂਰ ਹੋ ਜਾਣਗੀਆਂ। ਤੁਹਾਨੂੰ ਤੁਹਾਡੇ ਬੱਚਿਆਂ ਵੱਲੋਂ ਕੋਈ ਵੱਡੀ ਖੁਸ਼ਖਬਰੀ ਮਿਲ ਸਕਦੀ ਹੈ। ਜੇਕਰ ਤੁਸੀਂ ਵਿਦੇਸ਼ ਵਿੱਚ ਜਾ ਕੇ ਕੋਈ ਕੰਮ ਕਰਨਾ ਚਾਹੁੰਦੇ ਹੋ, ਤੁਹਾਡੇ ਲਈ ਇਹ ਸਮਾਂ ਬਹੁਤ ਹੀ ਸ਼ੁਭ ਸਾਬਿਤ ਹੋ ਜਾਵੇਗਾ। ਤੁਹਾਨੂੰ ਤੁਹਾਡੇ ਜੀਵਨ ਸਾਥੀ ਵੱਲੋਂ ਵੀ ਕੋਈ ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਹੈ। ਜੇਕਰ ਤੁਸੀਂ ਕੰਮ ਕਿਸੇ ਦੇ ਨਾਲ ਰਲ ਕੇ ਕੋਈ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਉਹ ਕੰਮ ਵੀ ਤੁਹਾਡਾ ਦਿਨ ਰਾਤ ਚੌਗਣੀ ਤਰੱਕੀ ਕਰੇਗਾ। ਸੋ ਇਹ ਸਨ ਉਹ ਭਾਗਸ਼ਾਲੀ ਰਾਸ਼ੀਆਂ ਜਿਨ੍ਹਾਂ ਦੇ ਉੱਪਰ ਫਲਗੁਣੀ ਮੱਸਿਆ ਤੇ ਕਿਰਪਾ ਹੋ ਜਾਵੇਗੀ। ਧੰਨਵਾਦ।